ਚਲੋ ਤੁਸੀਂ ਡਿਸੀਜਨ ਦੀ ਗੱਲ ਕਰ ਰਹੇ ਹੋ, ਇੱਕ ਡਿਸੀਜਨ ਕੱਲ ਪੰਜਾਬ ਹਰਿਆਣਾ ਹਾਈ ਕੋਰਟ ਚ ਆਇਆ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਬੀਬੀਐਮਬੀ ਨੇ ਅਦਾਲਤ ਦਾ ਰੁਖ ਕੀਤਾ ਹੋਇਆ ਸੀਗਾ ਤੇ ਹਾਈ ਕੋਰਟ ਨੇ ਫੈਸਲਾ ਕਰ ਲਿਆ ਕਿ ਪੰਜਾਬ ਪੁਲਿਸ ਡੈਮਾਂ ਦੀ ਸੁਰੱਖਿਆ ਤਾਂ ਕਰੇ, ਪਰ ਕਹਿੰਦੇ ਬੀਬੀਐਮਬੀ ਦੇ ਕੰਮ 'ਚ ਦਖਲ ਨਾ ਦੇਵੇ, ਤੇ ਇਸ ਲਈ ਪੰਜਾਬ ਸਰਕਾਰ ਨੂੰ ਜੇ ਕੋਈ ਤੋਖਲਾ ਤਾਂ ਉਹ ਬੀਬੀਐਮਬੀ ਦੇ ਚੇਅਰਮੈਨ ਰਾਹੀਂ ਉਹ ਕੇਂਦਰ ਕੋਲ ਜਾਵੇ ਤੇ ਦੋ ਤਰੀਕ ਵਾਲੇ ਫੈਸਲਿਆਂ ਨੂੰ ਮੰਨੋ ਜੀ, ਦੋ ਮਈ ਵਾਲੇ ਫੈਸਲਿਆਂ ਨੂੰ। ਇੱਕ ਤਰ੍ਹਾਂ ਨਾਲ ਸਿੱਧੇ ਰੂਪ 'ਚ ਡੀ ਬੀਬੀਐਮਬੀ ਨੂੰ ਦੁਬਾਰਾ ਚਾਬੀਆਂ ਫੜਾਉਣ ਦੀ ਗੱਲ ਆਈ ਹੈ ਕਿ ਚਾਬੀਆਂ ਫੜਾਓ ਜੀ, ਉਹ ਪਾਣੀ ਰਿਲੀਜ਼ ਕਰਨਾ ਚਾਹਣ ਤੇ ਕਰ ਦੇਣ। ਪਰ ਪੰਜਾਬ ਮੈਨੂੰ ਲੱਗਦਾ ਆਪਣੇ ਸਟੈਂਡ ਤੇ ਅਜੇ ਵੀ ਕਾਇਮ ਹੈ। ਮੈਂ ਤੁਹਾਤੋਂ ਅਗਾਂਹ ਸਮਝਣਾ ਚਾਹੁੰਦਾ ਕਿ ਇਹਦੇ ਲਈ ਫਿਰ ਅਗਲਾ ਪੈਂਤੜਾ ਕੀ ਹੈ? ਜੇ ਅਦਾਲਤੀ ਹੁਕਮ ਅਜਿਹਾ ਆ ਗਿਆ ਕਿ ਹੁਣ ਚਾਬੀਆਂ ਸੌਂਪ ਦਿੱਤੀਆਂ ਜਾਣਗੀਆਂ, ਕਿ ਵੀਹ ਤਰੀਕ ਤੋਂ ਪਹਿਲਾਂ ਪਾਣੀ ਛੱਡਿਆ ਜਾ ਸਕਦਾ, ਜਾਂ ਪੰਜਾਬ ਸਰਕਾਰ ਅੱਗੇ ਕਿਹੜਾ ਰਾਹ ਅਖਤਿਆਰ ਕਰ ਸਕਦੀ ਹੈ?
ਇਹ ਬਹੁਤ ਵੱਡੇ ਪੱਧਰ ਤੇ ਮੁੱਦਾ ਉੱਭਰਿਆ ਸੀ। ਉਹ ਤਾਂ ਜਿਹੜਾ ਆਹ ਮਾਮਲਾ ਆ ਗਿਆ ਇੱਕ ਜਿਹੜਾ ਸਰਜੀਕਲ ਸਟ੍ਰਾਈਕ ਦਾ ਜਾਂ ਬਾਕੀ ਰੌਲਾ ਇੱਕ ਪੈ ਗਿਆ, ਉਹਦੇ ਨਾਲ ਦਬ ਗਿਆ ਇੱਕ ਲੈਵਲ ਤੇ, ਉਹ ਰੁਲ ਗਿਆ ਉਸ ਲੈਵਲ ਤੇ। ਪਰ ਜਿਹੜਾ ਇਹ ਫੈਸਲਾ ਹੈ ਹਾਈ ਕੋਰਟ ਦਾ, ਇਹ ਤਾਂ ਕਲੀਅਰ ਕੱਟ ਹੈ ਕਿ ਤੁਸੀਂ ਉਹ ਰਾਈਟ ਬੀਬੀਐਮਬੀ ਨੂੰ ਦੇ ਦਿੱਤਾ ਹੈ ਪਾਣੀ ਰੈਗੂਲੇਟ ਕਰਨ ਦਾ, ਬਾਕੀ ਚੀਜ਼ਾਂ ਦਾ ਸਾਰਾ ਅੱਗੇ ਫੈਸਲੇ ਕਰਨ ਦਾ ਵੀ। ਔਰ ਪੰਜਾਬ ਕਹਿ ਰਿਹਾ ਸੀ ਕਿ ਉਹ ਪ੍ਰਬੰਧਕੀ ਬਾਡੀ ਹੈ, ਤੇ ਦੂਜੀ ਗੱਲ ਇਹ ਹੈ ਕਿ ਸੱਠ ਪਰਸੈਂਟ ਖਰਚ ਵੀ ਪੰਜਾਬ ਕਰੇ ਤੇ ਸਾਡਾ ਰੋਲ ਵੀ ਉਹ ਹੋਵੇ ਤੇ ਵੋਟਾਂ ਰਾਹੀਂ ਦੂਜੇ ਧਿਰਾਂ ਫੈਸਲਾ ਕਰ ਜਾਣ, ਇਹ ਇਨਸਾਫ ਨਹੀਂ ਹੈ, ਜਸਟਿਸ ਨਹੀਂ ਹੈ। ਹੁਣ ਜਦੋਂ ਇਹ ਹੋ ਗਿਆ ਕਿ ਬੀਬੀਐਮਬੀ ਦੀ ਜੇ ਨਹੀਂ ਮੰਨਦੇ ਤਾਂ ਗਵਰਨਮੈਂਟ ਆਫ india ਕੋਲ ਜਾਊਗਾ, ਗਵਰਨਮੈਂਟ ਆਫ india ਜਲਦੀ ਤੋਂ ਜਲਦੀ ਇਹਦਾ ਫੈਸਲਾ ਕਰਿਆ ਕਰੇਗੀ। ਤੇ ਪੰਜਾਬ ਦੀ ਪੁਲਿਸ ਨੂੰ ਕਹਿਤਾ ਕਿ ਤੁਸੀਂ ਡੇ ਟੂ ਡੇ ਮਾਮਲਿਆਂ ਦੇ ਵਿੱਚ ਦਖਲ ਨਹੀਂ ਦਿਓਗੇ। ਔਰ ਇਹਨਾਂ ਨੇ ਵੀ ਹਲਫੀਆ ਬਿਆਨ ਦਿੱਤਾ ਸੀ ਸਾਡੇ ਵਾਲਿਆਂ ਨੇ ਕਿ ਪੁਲਿਸ ਉੱਥੇ ਦਖਲ ਨਹੀਂ ਦੇ ਰਹੀ, ਉਹ ਤਾਂ ਸੁਰੱਖਿਆ ਦੇ ਐਂਗਲ ਤੋਂ ਬੈਠੀ ਹੋਈ ਹੈ। ਹੁਣ ਚੈਲੰਜ ਇਹ ਖੜਾ ਹੈ ਅਜੇ ਸਭ ਤੋਂ ਬੜਾ, ਇੱਕ ਤਾਂ ਲੰਮੇ ਦਾ ਦਾ ਚੈਲੰਜ ਹੈ ਕਿ ਉਹ ਲੜਾਈ ਪੰਜਾਬ ਕਿਵੇਂ ਲੜੂਗਾ ਕਿ ਬੀਬੀਐਮਬੀ ਫਿਰ ਜਿਵੇਂ ਫਿਰ ਤਾਂ ਰਸਤਾ ਹੀ ਸਾਫ਼ ਹੋ ਗਿਆ, ਜਿਵੇਂ ਮਰਜ਼ੀ ਕਰਿਆ ਕਰੂ, ਗਵਰਨਮੈਂਟ ਆਫ india ਕੋਲ ਭੇਜਿਆ ਕਰੂ। ਨਾਰਮਲੀ ਗਵਰਨਮੈਂਟ ਆਫ india ਦੇ ਡਿਸੀਜਨ ਜਿਹੜੇ ਨੇ ਉਹ ਪੰਜਾਬ ਦੇ ਪੱਖ 'ਚ ਨਹੀਂ ਜਾ ਰਹੇ, ਸਭ ਦੇ ਸਾਹਮਣੇ ਦਿਖਾਈ ਦੇ ਰਹੇ ਜਿੰਨੇ ਵੀ ਹੋਏ ਨੇ ਇਹੋ ਜਿਹੇ। ਤੇ ਇਹਦੋਂ ਬਾਅਦ ਜੇਕਰ ਹੁਣ ਇਹ ਫੈਸਲਾ ਲਗਾਤਾਰ ਹੋ ਜਾਂਦਾ ਤੇ ਜਿਹੜਾ ਇਮੀਡੀਏਟ ਮਾਮਲਾ ਇੱਕੀ ਮਈ ਤੱਕ ਉਹ ਪੰਜਾਬ ਨੂੰ ਕਹਿੰਦੇ ਨੇ ਛੱਡੋ ਪਾਣੀ, ਤੇ ਜੇ ਤਾਂ ਹੁਣ ਇੱਕੀ ਮਈ ਤੱਕ ਪੰਜਾਬ ਛੱਡ ਪਾਣੀ ਛੱਡ ਦਿੰਦਾ ਤਾਂ ਫਿਰ ਐਡੇ ਹੋ ਹੱਲੇ ਦਾ ਮਤਲਬ ਕੀ ਸੀ ਗਿਆ ਨਾ? ਫਿਰ ਤਾਂ ਪਹਿਲਾਂ ਹੀ ਜਿੰਨਾ ਕੁ ਪਚਾਸੀ ਸੌ ਉਹ ਮੰਗਦੇ ਸੀ, ਚਾਰ ਹਜ਼ਾਰ ਕਿਊਸਕ ਦੇ ਰਹੇ ਹੋ, ਪੰਤਾਲੀ ਸੌ ਹੋਰ ਮੰਗਦੇ ਸੀ, ਰੌਲੇ ਨਾ ਪੈਂਦਾ ਫਿਰ ਤਾਂ ਉਹਨਾਂ ਦੇ ਦਿੰਦੇ, ਠੀਕ ਹੈ ਜੀ। ਹੁਣ ਹਾਲਾਂਕਿ ਦਿਨ ਅਜੇ ਵੀ ਕਈ ਪਏ ਨੇ, ਪੰਦਰਾਂ ਦਿਨ ਦੇ ਕਰੀਬ ਜਿਹੜਾ ਬਾਕੀ ਦਾ ਚੀਜ਼ ਰਹਿੰਦੀ ਹੈ ਉਹ ਵੀ ਇੱਕ ਇੰਪੋਰਟੈਂਟ ਟਾਈਮ ਹੈ। ਹੁਣ ਇਹਦੇ ਤੇ ਕੀ ਪੰਜਾਬ ਨੂੰ ਜ਼ਬਰਦਸਤੀ ਕਿਹਾ ਜਾਊਗਾ ਉੱਥੋਂ ਛੱਡੋ? ਬੀਬੀਐਮਬੀ ਕਹੂਗੀ ਕਿ ਛੱਡੋ ਜੀ ਪਾਣੀ ਤੁਸੀਂ ਛੱਡਤਾ, ਹੁਣ ਹਾਈ ਕੋਰਟ ਨੇ ਵੀ ਕਹਿਤਾ ਹੁਣ ਤਾਂ ਛੱਡਣਾ ਚਾਹੀਦਾ।
ਤੇ ਉਹ ਫਿਰ ਫੱਟੇ ਖੋਲਣਗੇ ਓਨੇ ਪਾਣੀ ਦੇ। ਜੇ ਉੱਥੋਂ ਉੱਪਰੋਂ ਓਨੇ ਪਾਣੀ ਦੇ ਫੱਟੇ ਖੁੱਲ ਜਾਂਦੇ ਨੇ ਤਾਂ ਉਸ ਤੋਂ ਬਾਅਦ ਅਗਲਾ ਪਾਣੀ ਪੰਜਾਬ ਡਾਇਵਰਟ ਕਰੂਗਾ ਕਿਤੇ ਆਪਣੇ ਵਾਲੇ ਪਾਸੇ ਜਾਂ ਉੱਥੇ ਜਾਣ ਦੇਊਗਾ ਉਹਨਾਂ ਨੂੰ। ਤੇ ਇਹ ਜਿਹੜਾ ਸਟੈਂਡ ਲਿਆ ਫਿਰ ਪੰਜਾਬ ਦੀ ਵਿਧਾਨ ਸਭਾ ਨੇ, ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਬਾਕੀ, ਉਹ ਕਿਵੇਂ ਕਰਨ? ਇਹਦੇ ਤੇ ਜਿੰਨੀ ਗੱਲ ਹੋਈ ਹੈ, ਮੰਤਰੀ ਜਿਹੜੇ ਗੋਇਲ ਸਾਹਿਬ ਨੇ, ਵਰਿੰਦਰ ਕੁਮਾਰ ਗੋਇਲ ਜਿਹੜੇ ਜਲ ਸਰੋਤ ਮਿਨਿਸਟਰ ਨੇ, ਉਹਨਾਂ ਨੂੰ ਵੀ ਪੁੱਛਿਆ ਕੀ ਸਟ੍ਰੈਟਜੀ ਹੈ। ਇਹੋ ਜਿਹੇ ਤੇ ਤਾਂ ਦਿਨ ਰਾਤ ਜਦੋਂ ਹਾਈ ਕੋਰਟ ਦਾ ਆ ਗਿਆ ਸੀ ਉਦੋਂ ਹੀ ਬੈਠਣਾ ਬੈਠਣ ਦੀ ਲੋੜ ਸੀ ਨਾ, ਤਾਂ ਕੱਲ੍ਹ ਦਾ ਸਵੇਰ ਦਾ ਆਇਆ ਹੋਇਆ ਜਿਹੜਾ ਜੱਜਮੈਂਟ ਤਾਂ। ਤੇ ਉਦੋਂ ਬਾਅਦ ਜਿਹੜਾ ਹੁਣ ਹੈ, ਹੁਣ ਉਹ ਅੱਜ ਇੱਕ ਮੀਟਿੰਗ ਹੋ ਰਹੀ ਹੈ ਉਹਨਾਂ ਦੀ ਕਰੂਸ਼ਲ, ਜਿਹੜੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਜਾਣਾ ਹੈ ਕਿ ਕੀ ਇਹਨੂੰ ਲੀਗਲ ਐਂਗਲ ਤੋਂ ਸੁਪਰੀਮ ਕੋਰਟ 'ਚ ਵੀ ਚੈਲੰਜ ਕੀਤਾ ਜਾਏ। ਪਹਿਲਾਂ ਤਾਂ ਪਹਿਲਾਂ ਇਹੀ ਬਣਦਾ ਕਿ ਹਾਈ ਕੋਰਟ ਦਾ ਮਾਮਲਾ ਸੁਪਰੀਮ ਕੋਰਟ 'ਚ ਚੈਲੰਜ ਕੀਤਾ ਜਾਂਦਾ। ਉਦੋਂ ਬਾਅਦ ਕੀ ਪੰਜਾਬ ਸਰਕਾਰ ਇਹ ਵੀ ਕਹੂਗੀ ਫਿਰ ਵੀ ਫਿਰ ਆਲ ਪਾਰਟੀ ਮੀਟਿੰਗ ਤੋਂ ਸਹਿਮਤੀ ਲਈ ਜਾਏ, ਕੀ ਕਰਿਆ ਜਾਏ, ਹੁਣ ਆਪਾਂ ਫਿਰ ਪੋਲੀਟੀਕਲ ਲੜਾਈ ਕਿਵੇਂ ਲੜ ਰਹੀ ਹੈ, ਤੇ ਜਾਂ ਸਟ੍ਰੈਟਜੀ ਫਿਰ ਕੀ ਬਣਾਈ ਜਾਏ ਕਿ ਮਾਹੌਲ ਇਹੋ ਜਿਹਾ ਜੀ। ਅੱਜ ਕੱਲ੍ਹ ਮਾਹੌਲ ਦੇ ਨਾਂ ਤੇ ਬਹੁਤ ਗੱਲਾਂ ਹੋ ਜਾਂਦੀਆਂ ਨੇ ਵੀ ਤੁਸੀਂ ਟਕਰਾਅ ਨਾ ਕਰੋ ਜੀ, ਉਧਰ ਬਾਰਡਰ ਤੇ ਚੈਲੰਜ ਹੈ। ਜਿਵੇਂ ਜਿਵੇਂ ਇਹ ਕਹਾਂ ਕਿ ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਇੱਕ ਰੇਲ ਰੋਕੋ ਸੀ, ਉੱਥੇ ਅਫਸਰ ਆਏ ਵੀ ਹੁਣ ਪਾਕਿਸਤਾਨ ਨਾਲ ਆਪਣਾ ਮਾਹੌਲ ਠੀਕ ਨਹੀਂ ਹੈ, ਇਸ ਲਈ ਨਾ ਉਹਨਾਂ ਨੇ ਆਪਣਾ ਪੋਸਟਪੋਨ ਕਰਤਾ। ਜਿਵੇਂ ਇਹ ਤੋਂ ਪਹਿਲਾਂ ਪੈਂਹਠ ਦੀ ਜੰਗ ਵੇਲੇ ਵੀ ਅਕਾਲੀ ਦਲ ਦਾ ਮੋਰਚਾ ਪੰਜਾਬੀ ਸੂਬੇ ਦਾ ਸੀ ਵੀ ਬਾਅਦ ਚ ਤੁਹਾਨੂੰ ਦੇ ਦਾਂਗੇ, ਪੋਸਟਪੋਨ ਕਰਕੇ ਲੜੋ, ਉਹ ਲੜੇ ਤੇ ਬਾਅਦ ਦੇ ਵਿੱਚ ਛਿਆਹਠ ਦੇ ਵਿੱਚ ਸੂਬਾ ਮਿਲਿਆ ਜਦੋਂ ਜੰਗ ਬੰਦ ਹੋ ਗਈ। ਤੇ ਪੰਜਾਬ ਵਾਲੇ ਤਾਂ ਫੇਰ ਕਿਤੇ ਨਾ ਕਿਤੇ ਉਸ ਲੈਵਲ ਦੀ ਗੱਲ ਕਰਦੇ ਨੇ, ਮਤਲਬ ਹੁਣ ਵੀ ਇਹੀ ਗੱਲ ਇਸ ਪੱਧਰ ਦੇ ਉੱਤੇ ਹੋਈ ਹੈ। ਪਰ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ ਪੀਸ ਮੂਵਮੈਂਟ ਦੇ ਐਂਗਲ ਤੋਂ ਵੀ ਪ੍ਰੋਟੈਸਟ ਹੋਏ ਨੇ। ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਨੇ ਵੀ ਪ੍ਰੈਸ ਕਾਨਫਰੰਸ ਕਰਕੇ, ਸੀਪੀਆਈਐਮਐਲ ਨਿਊ ਡੈਮੋਕ੍ਰੇਸੀ ਨੇ ਵੀ ਮਤਲਬ ਪ੍ਰੈਸ ਨੋਟ ਉਸ ਲੈਵਲ ਤੇ ਜਾਰੀ ਕੀਤਾ, ਜਿਹੜੇ ਜੰਗ ਦੇ ਫੇਵਰ 'ਚ ਨਹੀਂ ਹੈ, ਜੇ ਜੰਗ ਲੱਗੇ ਵੱਡੀ ਉਹਦੇ ਖਿਲਾਫ ਨੇ ਪੀਸ ਮੂਵਮੈਂਟ ਦੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਨੇ ਤਾਂ ਹੋਰ ਨਾਅਰੇ ਲਵਾਏ ਨੇ ਦੋਨੋਂ ਪੰਜਾਬਾਂ ਦੇ ਕਿ ਦੋਨੋਂ ਪੰਜਾਬ ਨਹੀਂ ਚਾਹੁੰਦੇ ਜੰਗ, ਫਲਾਨਾ ਜੇ ਉਹ, ਇਹ ਸਾਰੀਆਂ ਗੱਲਾਂ ਨੇ। ਇੱਕ ਇੱਕ ਇਹੋ ਜਿਹਾ ਐਟਮੋਸਫੀਅਰ ਵੀ ਹੈ। ਪਰ ਹੁਣ ਕਿਉਂਕਿ ਜੇ ਪੰਜਾਬ ਦਾ ਨੁਕਸਾਨ ਪਾਣੀਆਂ ਤੇ ਹੁੰਦਾ, ਇਹ ਕਹਿ ਕੇ ਕੋਈ ਕਹੇ ਕਿ ਉਧਰ ਕਲੈਸ਼ ਹੈ ਜੇ ਇਹ ਨਾ ਕਰੋ, ਤਾਂ ਫਿਰ ਇਹਨਾਂ ਨੂੰ ਵੀ ਤਾਂ ਰੁਕਣਾ ਹੀ ਚਾਹੀਦਾ ਓਨਾ ਚਿਰ। ਕੀ ਕੇਂਦਰ ਸਰਕਾਰ ਜਾਂ ਇਹ ਨਹੀਂ ਕਹਿ ਸਕਦੇ ਵੀ ਭਾਈ ਹਜੇ ਤਾਂ ਮਾਮਲਾ ਟਕਰਾਅ ਦਾ, ਆਪਾਂ ਇੱਕੀ ਉੱਕੀ ਮਈ ਲੰਘਣ ਦੋ, ਜੋ ਵੀ ਹੁੰਦਾ ਬਾਅਦ ਚ ਦੇਖ ਲਾਂਗੇ ਜੋ ਗੱਲ ਹੁੰਦੀ ਹੈ। ਇਹ ਇੱਕ ਤੇ ਤਾਂ ਲਾਗੂ ਨਹੀਂ ਹੁੰਦਾ, ਇਹ ਤਾਂ ਦੋਨੇ ਤਰ੍ਹਾਂ ਤੇ ਲਾਗੂ ਹੁੰਦਾ ਨਾ, ਜਦੋਂ ਤੁਸੀਂ ਸਹਿਯੋਗ ਲੈਣਾ ਜਾਂ ਬਾਕੀ ਦਾ ਕਰਨਾ। ਪਰ ਇਹ ਤੇ ਨਜ਼ਰ ਰਹੂਗੀ ਕਿ ਪੰਜਾਬ ਸਰਕਾਰ ਕੀ ਕਰਦੀ ਆ। ਹਾਂ, ਇੱਕ ਗੱਲ ਇੰਨੀ ਕੁ ਜ਼ਰੂਰ ਹੋ ਜਾਏਗੀ ਕਿ ਸੁਪਰੀਮ ਕੋਰਟ ਜਾਏਗੀ, ਫਿਰ ਸੁਪਰੀਮ ਕੋਰਟ ਤੋਂ ਕੀ ਸਟੇ ਮਿਲਦੀ ਹੈ ਜਾਂ ਉਹੀ ਮੁਕੱਦਮਾ ਚੱਲਦਾ ਜਾਂ ਉਹ ਲੱਗਦੀ ਹੈ ਰਿਟ ਜਾਂ ਨਹੀਂ ਲੱਗਦੀ ਹੈ, ਉਸ ਜੱਜਮੈਂਟ ਤੇ ਉਹਦੇ ਤੇ ਵੀ ਅਜੇ ਕੋਈ ਪਤਾ ਨਹੀਂ ਹੈ ਕੀ ਗੱਲ ਹੋਣੀ ਹੈ।
ਹੂੰ
ਇਸ ਕਰਕੇ ਅਜੇ ਪੰਜਾਬ ਦੇ ਹੱਥ ਨਹੀਂ ਹੈ, ਪੰਜਾਬ ਦੇ ਖਿਲਾਫ ਇਹ ਹਾਈ ਕੋਰਟ ਦਾ ਮੁਕੱਦਮਾ ਖੜਾ ਹੈ, ਬੀਬੀਐਮਬੀ ਖੜੀ ਹੈ ਤੇ ਗਵਰਨਮੈਂਟ ਆਫ india, ਜਿਹੜੇ ਗਵਰਨਮੈਂਟ ਆਫ india ਦਾ ਤਾਂ ਮਿਨਿਸਟਰ ਮਨੋਹਰ ਲਾਲ ਖੱਟਰ ਵਿੱਚੇ ਸੀਗਾ ਜਦੋਂ ਵੋਟਾਂ ਪਾਈਆਂ ਨੇ ਕਿ ਤੁਸੀਂ ਜੀ ਇਹ ਜਾਰੀ ਕਰੋ।
ਹੂੰ
ਅਜੇ ਤਾਂ ਇਹੀ ਦਿਖਾਈ ਦਿੰਦਾ ਗਵਰਨਮੈਂਟ ਆਫ india ਦਾ ਤਾਂ ਨਜ਼ਰੀਆ।
ਇਸ ਲਈ ਪੰਜਾਬ, ਉਹ ਕਹਿੰਦਾ ਜਿਹੜਾ ਪੰਜਾਬ ਬਾਰੇ ਇੱਕ ਕਿਹਾ ਜਾਂਦਾ, ਪੰਜਾਬ ਤੇਰਾ ਕੌਣ ਵਿਚਾਰਾ, ਤੇਰੇ ਨਾਲ ਕੌਣ ਖੜੂਗਾ, ਤੇਰਾ ਕੌਣ ਬੇਲੀ।
ਹੂੰ
ਇਹ ਹਾਲਾਤ ਬਣੇ ਹੋਏ ਨੇ ਇਸ ਮੁੱਦੇ ਦੇ ਉੱਤੇ, ਪਾਣੀ ਦੇ ਮੁੱਦੇ।
ਹੂੰ ਬਣੇ ਹੋਏ ਨੇ ਜੀ। ਮਤਲਬ ਸੁਪਰੀਮ ਕੋਰਟ ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਇਹਦਾ ਫੈਸਲਾ ਅੱਜ ਹੋਊਗਾ। ਫਿਰ ਜੇ ਜਾਣਾ ਹੈ ਤੇ ਉਹ ਤੋਂ ਬਾਅਦ ਸੁਪਰੀਮ ਕੋਰਟ ਇਹ ਸਾਡੀ ਪਟੀਸ਼ਨ ਨੂੰ ਮਨਜ਼ੂਰ ਕਰਦੀ ਹੈ ਜਾਂ ਤੁਰੰਤ ਫੈਸਲਾ ਸੁਣਾਉਂਦੀ ਹੈ ਜਾਂ ਉਹਦੇ ਤੇ ਅੱਗੇ ਸੁਣਵਾਈ ਕਰਦੀ ਹੈ ਸਾਰੀ ਤਰ੍ਹਾਂ ਨੂੰ, ਇਹ ਅਜੇ ਆਉਣ ਵਾਲਾ ਸਮਾਂ ਇੱਕ ਦੋ ਦਿਨਾਂ 'ਚ ਤੈਅ ਹੋਊਗਾ ਸਾਰਾ ਕੁਝ।
ਜੀ ਹਾਂ, ਉਹਦੇ ਚ ਹੈ ਹੀ ਹੈ। ਔਰ ਇਹ ਲੱਗਦਾ ਇੱਕ ਮਿਨਿਸਟਰ ਨੇ ਇਹੀ ਕਿਹਾ ਕਿ ਅਸੀਂ ਆ ਹੁਣੀ ਅਜੇ ਅੱਜ ਅੱਜ ਹੁਣੇ ਮੀਟਿੰਗ ਸ਼ੁਰੂ ਹੋ ਜਾਣੀ ਹੈ ਥੋੜੇ ਦਿਨ ਬਾਅਦ ਆਪਣੇ ਇਹ ਰਿਕਾਰਡ ਕਰਨ ਤੋਂ ਕਰਦੇ ਕਰਦੇ, ਤੇ ਉਹਦੇ ਚ ਉਹਨਾਂ ਨੇ ਕਿਹਾ ਕਿ ਅਸੀਂ ਸਾਰੀਆਂ ਆਪਸ਼ਨਾਂ ਵਿਚਾਰਾਂਗੇ, ਸੁਪਰੀਮ ਕੋਰਟ ਵਾਲੀ ਵੀ ਵਿਚਾਰਾਂਗੇ, ਬਾਕੀ ਵੀ ਵਿਚਾਰਾਂਗੇ, ਜੋ ਵੀ ਫੈਸਲਾ ਹੋਏਗਾ ਤੇ ਉਸ ਲੈਵਲ ਦੇ ਉੱਤੇ ਕਰਾਂਗੇ।
ਜੀ। ਹੂੰ ਚਲੋ, ਇਹ ਸਾਰੇ ਮਾਹੌਲ ਦੇ ਦਰਮਿਆਨ ਹੀ ਸੁਪਰੀਮ ਕੋਰਟ ਦਾ ਇੱਕ ਹਰਿਆਣੇ ਨੂੰ ਲੈ ਕੇ ਜੱਜਮੈਂਟ ਹੈ, ਉਹ ਜ਼ਮੀਨ ਐਕਵਾਇਰ ਵਾਲਾ ਮਾਮਲਾ, ਕੰਪਨਸੇਸ਼ਨ ਵਾਲਾ ਮਾਮਲਾ, ਉਸ ਮਾਮਲੇ 'ਚ ਇੱਕ ਜੱਜਮੈਂਟ ਹੈ। ਕੀ ਉਸ ਜੱਜਮੈਂਟ ਦਾ ਪ੍ਰਭਾਵ ਪੰਜਾਬ 'ਚ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਸਰਕਾਰੀ ਯੋਜਨਾਵਾਂ ਲਈ, ਖਾਸ ਕਰਕੇ ਭਾਰਤਮਾਲਾ ਪ੍ਰੋਜੈਕਟ ਦੇ ਖੇਤਰ ਦੇ ਵਿੱਚ ਕਈ ਜ਼ਮੀਨਾਂ ਨੂੰ ਲੈ ਕੇ ਕਾਫੀ ਰੌਲਾ ਕਿ ਜੀ ਸਾਡੇ ਨਾਲ ਲੱਗਦੇ ਖੇਤਾਂ ਨੂੰ ਮੁੱਲ ਹੋਰ ਮਿਲ ਰਿਹਾ, ਸਾਨੂੰ ਹੋਰ ਦਿੱਤਾ ਜਾ ਰਿਹਾ, ਜ਼ਮੀਨ ਦਾ ਸਹੀ ਮੁੱਲ ਨਹੀਂ ਦਿੱਤਾ ਜਾ ਰਿਹਾ ਜਾਂ ਅਜੇ ਅਦਾਇਗੀ ਨਹੀਂ ਕੀਤੀ ਜਾ ਰਹੀ, ਜ਼ਮੀਨਾਂ ਕਬਜ਼ੇ 'ਚ ਲਈ ਜਾ ਰਹੀ, ਕੀ ਉਹ ਸੁਪਰੀਮ ਕੋਰਟ ਦੀ ਹਰਿਆਣੇ ਵਾਲੇ ਜ਼ਮੀਨ ਐਕਵਾਇਰ ਜਾਂ ਕੰਪਨਸੇਸ਼ਨ ਵਾਲੇ ਮਾਮਲੇ 'ਚ ਆਈ ਜੱਜਮੈਂਟ ਦਾ ਅਸਰ ਤੁਸੀਂ ਪੰਜਾਬ ਵਾਲੇ ਮਾਮਲਿਆਂ 'ਚ ਵੀ ਦੇਖਦੇ ਹੋ?
ਬਿਲਕੁਲ, ਇਹ ਜਿਹੜੇ ਕੇਸ ਗਿਆ ਸੁਪਰੀਮ ਕੋਰਟ ਹਰਿਆਣੇ ਦੇ ਦੋ ਪਿੰਡਾਂ ਦਾ ਗਿਆ। ਹਰਿਆਣੇ ਦੀ ਇੰਡਸਟਰੀਅਲ ਕਾਰਪੋਰੇਸ਼ਨ ਨੇ ਉਹ ਜ਼ਮੀਨ ਅਕਵਾਇਰ ਕੀਤੀ ਸੀਗੀ। ਉਹਨਾਂ ਨੇ ਪਲੀ ਇਹ ਲਈ ਸੀ ਕਿ ਜਿਹੜੇ ਇੱਕੋ ਜ਼ਮੀਨ ਹੈ, ਇੱਕੋ ਪ੍ਰੋਜੈਕਟ ਹੈ, ਉਹਦੇ ਨੇੜੇ ਤੇੜੇ ਜ਼ਮੀਨਾਂ ਨੇ, ਉਸੇ ਨੇਚਰ ਦੀਆਂ ਜ਼ਮੀਨਾਂ ਨੇ, ਕਿਸੇ ਨੂੰ ਕਿੰਨਾ ਰੇਟ, ਕਿਸੇ ਨੂੰ ਕਿੰਨਾ ਰੇਟ, ਮਨ ਮਨਮਾਨੀ ਵਾਲਾ ਇਹ ਕਿਉਂ ਹੈ, ਮਤਲਬ ਇਹ ਨਹੀਂ ਹੋਣਾ ਚਾਹੀਦਾ। ਤੇ ਸੁਪਰੀਮ ਕੋਰਟ ਨੇ ਇਹ ਗੱਲ ਨੂੰ ਮੰਨਿਆ। ਸੁਪਰੀਮ ਕੋਰਟ ਇਹ ਕਹਿੰਦੀ ਹੈ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦਾ ਹੈ, ਇਹਦੇ ਤਹਿਤ ਜਦੋਂ ਤੁਸੀਂ ਐਕਵਾਇਰ ਕਰਦੇ ਹੋ, ਜ਼ਮੀਨ ਲੈਣੀ ਹੈ, ਤਾਂ ਇੱਕ ਤਾਂ ਉਹਦੇ 'ਚ ਬਰਾਬਰੀ ਦਾ ਸਵਾਲ, ਇਕੁ ਇਕੁਇਟੀ ਜਿਹਨੂੰ ਕਹਿੰਦੇ ਆ, ਉਹ ਜ਼ਰੂਰ ਦੇਖਿਆ ਜਾਣਾ ਚਾਹੀਦਾ। ਦੂਜਾ ਇਕੁਐਲਿਟੀ ਦਾ ਸਵਾਲ ਜਿਹੜਾ ਮਤਲਬ ਉਸ ਮਾਮਲੇ ਦੇ ਵਿੱਚ ਵੀ ਬਰਾਬਰੀ ਜਿਹੜੀ ਆਉਣੀ ਚਾਹੀਦੀ ਹੈ, ਨਾ ਕੇਵਲ ਇਹਦੇ। ਤੀਜਾ ਜਸਟਿਸ ਦਾ ਸਵਾਲ, ਇਨਸਾਫ ਹੋਣਾ ਚਾਹੀਦਾ ਉਹਦੇ ਮੁਤਾਬਕ ਸਾਰੀਆਂ ਚੀਜ਼ਾਂ ਦੇ ਵਿੱਚ। ਜੇ ਤੁਸੀਂ ਇਹ ਨਹੀਂ ਕਰਦੇ, ਉੱਥੇ ਇੱਕ ਪਿੰਡ ਦੀ ਜ਼ਮੀਨ ਤਾਂ ਨਾਲ ਵਾਲੇ ਦੀ ਖਰੀਦੀ ਇੱਕ ਕਰੋੜ ਇੱਕੀ ਲੱਖ ਨੂੰ ਏਕੜ, ਇੱਕ ਨੂੰ ਇਕਾਹਠ ਲੱਖ ਨੂੰ ਦਿੱਤਾ, ਮਤਲਬ ਲਗਭਗ ਉਹ ਅੱਧੇ ਦੇ ਨੇੜੇ ਤੇ ਚਲਾ ਗਿਆ। ਵੀ ਤੁਸੀਂ ਉਹ ਕਹਿੰਦੇ ਵੀ ਨਾਲ ਲੱਗਦੇ ਪਿੰਡ ਨੇ ਤੇ ਤੁਸੀਂ ਇਹ ਕੀ ਕੀਤਾ, ਇੰਨਾ ਤਾਂ ਫਰਕ ਨਹੀਂ ਪੈ ਸਕਦਾ ਕਿਸੇ ਵੀ ਰੂਪ ਦੇ ਵਿੱਚ। ਇਹ ਹਾਲ ਪੂਰੇ ਭਾਰਤਮਾਲਾ ਪ੍ਰੋਜੈਕਟ 'ਚ ਵਾਪਰ ਰਿਹਾ ਹੈ। ਸਾਡੇ ਵੀ ਜਿੰਨੀਆਂ ਲੜਾਈਆਂ ਹੋ ਰਹੀਆਂ ਨੇ, ਜਿੰਨੇ ਕਿਸਾਨ ਇਹ ਕਹਿੰਦੇ ਨੇ ਵੀ ਕਿਤੇ ਤੁਸੀਂ ਨੱਬੇ ਲੱਖ ਦੇ ਰਹੇ ਹੋ, ਕਿਤੇ ਪੈਂਤੀ ਲੱਖ ਹੀ ਕਹਿ ਰਹੇ ਹੋ, ਕਿਤੇ ਪੱਚੀ ਲੱਖ, ਕਿਤੇ ਪੰਤਾਲੀ ਲੱਖ, ਜਦ ਇੱਕੋ ਮਕਸਦ ਲਈ ਹੈ, ਐਡੀ ਉਹ ਮੇਨ ਰੋਡ ਹੈ ਜਿੱਥੇ ਕਿਤੇ ਜਾਂਦੇ ਨੇ, ਤਾਂ ਇਹ ਤਾਂ ਹੈ ਨਹੀਂ ਚਲੋ ਮਾੜਾ ਮੋਟਾ ਜੇ ਫਰਕ ਪੈਣਾ ਹੋਵੇ ਵੀ ਆਹ ਬਿਲਕੁਲ ਸ਼ਹਿਰੀ ਜ਼ਮੀਨ ਹੈ, ਆਹ ਪੂਰੀ ਤਰ੍ਹਾਂ ਪੇਂਡੂ ਆ, ਉਹਦੇ 'ਚ ਮਾੜਾ ਮੋਟਾ ਫਰਕ ਪੈ ਜੇ, ਮੈਂ ਤਾਂ ਉਹ ਵੀ ਨਹੀਂ ਪੈਣਾ ਚਾਹੀਦਾ ਜਦ ਤੁਸੀਂ ਬੰਦੇ ਦੀ ਇੱਛਾ ਦੇ ਖਿਲਾਫ ਲੈ ਰਹੇ ਜ਼ਮੀਨ।
ਤੇ ਉਹ ਜ਼ਮੀਨ ਤੇ ਲੈਂਡ ਐਕੁਜੀਸ਼ਨ ਐਕਟ ਦੀ ਜਿਹੜੀ ਧਾਰਾਵਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਹਾਂ, ਫਰਕ ਇੰਨਾ ਹੀ ਹੈ, ਸ਼ਹਿਰੀ ਜ਼ਮੀਨ 'ਚ ਤੁਸੀਂ ਉਸ ਐਕਟ ਦੇ ਤਹਿਤ ਮਾਰਕੀਟ ਰੇਟ ਦਾ ਦੁੱਗਣਾ ਦੇਣਾ, ਪੇਂਡੂ ਜ਼ਮੀਨ 'ਚ ਚਾਰ ਗੁਣਾ ਦੇਣਾ। ਇਹ ਫਾਰਮੂਲਾ ਉਹਦੇ ਤੇ ਲਾਉਣਾ ਤੁਸੀਂ, ਫਿਰ ਉਹਦਾ ਉਜਾੜਾ ਭੱਤਾ ਦੇਣਾ, ਫਿਰ ਉਹਦਾ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਉਣੀ ਹੈ। ਪੰਜਾਬ ਦੇ ਲੋਕ ਇਹ ਪੁੱਛ ਰਹੇ ਨੇ, ਜਿੱਥੇ ਜਿੱਥੇ ਲੋਕ ਲੜ ਰਹੇ ਆ, ਗੁਰਦਾਸਪੁਰ 'ਚ ਤਾਂ ਹੁਣੇ ਕਿੰਨਾ ਜ਼ਿਆਦਾ ਦੋ ਦਿਨ ਪਹਿਲਾਂ ਹੀ ਲਾਠੀ ਲੂਠੀ ਚਾਰਜ ਕਰਕੇ ਸਾਰਿਆਂ ਨੂੰ ਉਠਾਇਆ।
ਬਿਲਕੁਲ। ਹੂੰ
ਇੱਧਰ ਵੀ ਜਿਹੜਾ ਮਲੋਟ ਏਰੀਏ ਦੇ ਵਿੱਚ ਵੀ ਹੁਣੇ ਜਿਹੜਾ ਇੱਕ ਬੀਜ ਫਾਰਮ ਸੀਡ ਏਰੀਏ ਦੇ ਵਿੱਚੋਂ ਉਠਾਏ ਨੇ ਬੰਦੇ ਦੋ ਦਿਨ ਪਹਿਲਾਂ ਹੀ, ਜਿਹੜੇ ਪੁਲਿਸ ਨੇ ਅਰੈਸਟ ਕਰਕੇ।
ਹੂੰ
ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਵਾਪਰ ਰਹੀਆਂ ਨੇ, ਇਹਦਾ ਮਤਲਬ ਤੁਸੀਂ ਜਿੱਥੇ ਸਰਕਾਰ ਮਨਮਾਨੀ ਕਰਦੀ ਹੈ, ਉਹਦਾ ਮਤਲਬ ਇਹੀ ਹੈ ਕਿ ਪੋਲੀਟੀਕਲ ਧਿਰਾਂ ਉਹਦੇ ਚ ਪੋਲੀਟੀਕਲ ਐਂਗਲ ਹੁੰਦੇ ਨੇ। ਜਿੱਥੇ ਜ਼ੋਰ ਜ਼ਬਰਦਸਤੀ ਗਰੀਬ ਬੰਦੇ ਤੁਸੀਂ ਕਰ ਸਕਦੇ ਹੋ, ਕਰ ਲੈਂਦੇ ਹੋ। ਜਿੱਥੇ ਆਪਦੇ ਬੰਦੇ ਹੁੰਦੇ ਨੇ, ਆਪਣੇ ਸਾਹਮਣੇ ਹੈ।
ਸਰ
ਦੋ ਆਈਏਐਸਾਂ ਦਾ ਕੇਸ ਆਇਆ ਸੀ, ਜ਼ਮੀਨ ਅਕਵਾਇਰ ਹੋਣੀ ਸੀ, ਉੱਥੇ ਬਾਗ ਹੀ ਲਵਾਤੇ, ਬਾਗ ਲਵਾ ਕੇ ਉਹਨਾਂ ਦਾ ਕੰਫਰਟ, ਉਹ ਤਾਂ ਬਾਅਦ ਚ ਪਤਾ ਰੌਲਾ ਰੂਲਾ ਪਿਆ, ਚਲੋ ਅਮਰੂਦ ਬਾਗ।
ਹੂੰ ਹੂੰ ਮਰੂਦ ਮਰੂਦ ਬਾਗ, ਨਕਲੀ ਅਸਲੀ ਮਰੂਦ ਬਾਗ ਖੂਬ ਚਰਚਾ ਚ ਆਇਆ।
ਤੇ ਜਿਹੜੇ ਬੰਦਿਆਂ ਨੂੰ ਪਤਾ ਹੁੰਦਾ ਉਹ ਤਾਂ ਇਹੋ ਜਿਹੀਆਂ ਹੇਰਾਫੇਰੀਆਂ ਵੀ ਕਰਦੇ ਨੇ ਤੇ ਗਵਰਨਮੈਂਟਾਂ ਵੀ ਦਿੰਦੀਆਂ ਨੇ, ਉਹ ਤਾਂ ਰੌਲਾ ਨਾ ਪੈਂਦਾ, ਉਹਨਾਂ ਨੇ ਲੈ ਹੀ ਲਿਆ ਸੀ ਸਾਰਾ ਕੁਝ ਹੀ ਕੰਪਨਸੇਸ਼ਨ ਇਸ ਲਈ।
ਨਹੀਂ, ਮੈਂ ਮੈਂ ਇਹੀ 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 ਸਮਝਣਾ ਚਾਹੁੰਦਾ ਸਰਦਾਰ ਹਰਮੀਤ ਸਿੰਘ ਜੀ ਕਿ ਕੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉੱਥੇ ਇੱਕ ਕਰੋੜ ਇੱਕੀ ਲੱਖ ਤੱਕ ਜਾ ਰਿਹਾ, ਦੂਏ ਪਾਸੇ ਇਕਾਹਠ ਲੱਖ ਤੱਕ ਕੇ ਜਾ ਰਿਹਾ, ਕੀ ਇਹਦੇ ਪਿੱਛੇ ਇਹ ਵੀ ਹੁੰਦਾ ਕਿ ਅਫਸਰਸ਼ਾਹੀ ਨੇ ਰੇਟ ਤੈਅ ਕਰਨੇ ਹੁੰਦੇ ਨੇ, ਉਹ ਜਿਹੜੀਆਂ ਆਪਣੇ ਫੀਲਿਆਂ ਰਾਹੀਂ, ਆਪਣੇ ਨੇੜਲਿਆਂ ਰਾਹੀਂ ਜਾਂ ਪੋਲੀਟੀਕਲ ਧਿਰਾਂ ਰਾਹੀਂ ਜ਼ਮੀਨ ਪਹਿਲਾਂ ਆਪ ਚੱਕ ਲਓ ਫੇਰ ਕਰ ਲਓ, ਇਹੋ ਜਿਹੇ ਕੋਈ ਮਾਮਲੇ ਹੁੰਦੇ ਨੇ ਤਾਂ ਫਰਕ ਵੀ ਆਉਂਦਾ?
ਨਹੀਂ, ਉਹਦਾ ਬਹੁਤ ਬੜਾ ਰੋਲ ਹੁੰਦਾ ਹੈ ਬਕਾਇਦਾ ਸਰਕਾਰੀ ਧਿਰ ਦਾ। ਹਾਲਾਂਕਿ ਹਰ ਜਗ੍ਹਾ ਇੱਕ ਕਲੈਕਟਰ ਲਾਇਆ ਜਾਂਦਾ ਜਿਹੜਾ ਇਹ ਡਿਸਾਈਡ ਕਰਦਾ ਚੀਜ਼ਾਂ, ਉਹ ਤਹਿਸੀਲਦਾਰ ਪੱਧਰ ਦਾ ਅਫਸਰ, ਨਾਇਬ ਤਹਿਸੀਲਦਾਰ ਪੱਧਰ ਦਾ ਅਫਸਰ ਜਾਂ ਕਿਸੇ ਨੂੰ ਲਾਇਆ ਜਾਂਦਾ ਉਹ ਏਰੀਆ ਵਾਈਜ਼ ਕਿ ਤੁਸੀਂ ਕੀ ਕਰਨਾ।
ਹੂੰ
ਦੂਜੀ ਗੱਲ ਇਹ ਹੈ ਕਿ ਡੀਸੀ ਰੇਟ ਤੈਅ ਕਰਦੇ ਨੇ ਕਿ ਮੈਂ ਡੀਸੀ ਰੇਟ ਤੈਅ ਕਰਤਾ, ਮੈਂ ਜ਼ਿਲ੍ਹੇ 'ਚ ਕਰਤਾ ਜੀ ਫਲਾਨਾ। ਔਰ ਇਹਦੇ 'ਚ ਇਦੋਂ ਪਹਿਲਾਂ ਵੀ ਬੜੀ ਵਾਰ ਇਹ ਗੱਲ ਹੋਈ ਹੈ ਕਿ ਨਾਰਮਲੀ ਜਦੋਂ ਇਹੋ ਜਿਹੀਆਂ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ, ਇਹ ਸਟੇਟ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕੈਬਨਿਟ 'ਚ ਇੱਕ ਡਿਸੀਜਨ ਕਰਕੇ ਇਸ ਰੇਟ ਦਾ ਮਿਨੀਮਮ ਰੇਟ ਤੈਅ ਕਰਦੇ ਜ਼ਮੀਨ ਦਾ ਟੋਟਲ। ਇਹ 'ਚ National Highway Authority of India ਦੇ ਕਈ ਅਧਿਕਾਰੀ ਵੀ ਇਹ ਕਹਿੰਦੇ ਨੇ ਵੀ ਉਹਨਾਂ ਨੂੰ ਪੈਸੇ ਦੇਣ 'ਚ ਨਹੀਂ ਕੋਈ ਦਿੱਕਤ, ਜਿਹੜੀ ਤੁਸੀਂ ਰੇਟ ਤੈਅ ਕਰਦੇ ਹੋ ਤੁਹਾਡੇ ਡਿਪਟੀ ਕਮਿਸ਼ਨਰ ਜਾਂ ਉਸ ਤੋਂ ਬਾਅਦ ਉਹ ਨੈਗੋਸ਼ੀਏਟ ਕਰਦਾ ਕਲੈਕਟਰ ਬਾਕੀਆਂ ਦੇ ਨਾਲ, ਉੱਥੇ ਹੇਰਾਫੇਰੀਆਂ ਹੋ ਜਾਂਦੀਆਂ ਨੇ ਉਸੇ ਪੱਧਰ ਦੀਆਂ।
ਹੂੰ
ਔਰ ਇਸ ਲੈਵਲ ਦੀਆਂ ਹੇਰਾਫੇਰੀਆਂ ਵੀ ਹੁੰਦੀਆਂ ਨੇ ਤੁਹਾਡੇ ਸਾਹਮਣੇ ਆ ਕਿ ਜੇ ਕਿਸੇ ਨੂੰ ਵੱਡੇ ਜਿਹੜੇ ਬੰਦੇ ਸਰਕਾਰਾਂ ਦੇ ਦਫ਼ਤਰਾਂ ਚੱਕਰ ਮਾਰਦੇ ਰਹਿੰਦੇ ਨੇ, ਚਾਹੇ ਉਹ ਪੋਲੀਟੀਕਲ ਹੋਣ ਬਿਊਰੋਕਰੇਟ, ਉਹਨੂੰ ਪਤਾ ਲੱਗ ਜਾਣਾ ਵੀ ਇੱਥੇ ਦੀ ਸੜਕ ਲੱਗੂਗੀ।
ਹੂੰ
ਉਹ ਮਹੀਨਾ ਪਹਿਲਾਂ ਰਜਿਸਟਰੀ ਕਰਾ ਲੈਂਦੇ ਨੇ ਘੱਟ ਰੇਟ ਦੇ ਵਿੱਚ ਉਹਦੀ, ਉਦੋਂ ਬਾਅਦ ਉੱਥੇ ਦਾ ਰੇਟ ਜ਼ਿਆਦਾ ਪਵਾ ਜਾਂਦੇ ਨੇ, ਸਗੋਂ ਬਹੁਤ ਜ਼ਿਆਦਾ ਉਹ ਡਬਲ ਡਬਲ ਲੈ ਜਾਂਦੇ ਨੇ ਉਸੇ ਸਾਰੇ ਮਾਮਲੇ 'ਚ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬਠਿੰਡੇ ਦਾ ਤੁਸੀਂ ਦੇਖਿਆ ਕਿ ਡੰਪ ਬਣਨਾ ਸੀ ਬਠਿੰਡੇ ਦੇ ਕੂੜੇਦਾਨ ਦਾ, ਇੱਧਰ ਮੌੜ ਕੋਲ ਆ ਕੇ ਉਹ ਕਿੰਨੇ ਪੁਲਿਸ ਅਫਸਰ ਉਹਦੇ ਵਿੱਚ ਸੀਗੇ ਆਏ, ਉਹਦੇ 'ਚ ਹਾਈ ਕੋਰਟ ਤੱਕ ਮੁਕੱਦਮਾ ਆਇਆ ਕਿ ਉਹਨਾਂ ਨੇ ਪਹਿਲਾਂ ਖਰੀਦ ਲਈ ਇੱਕ ਦਿਨ ਪਹਿਲਾਂ, ਇੱਕ ਇੱਕ ਦੋ ਪੋਲੀਟੀਕਲ ਲੀਡਰਾਂ ਤੇ ਵੀ ਉਹਦਾ ਨਾਮ ਵਿੱਚ ਆਉਂਦਾ ਰਿਹਾ ਕਿ ਜਿਹੜੀ ਇੱਕ ਮਹੀਨਾ ਪਹਿਲਾਂ ਬਣੀ, ਵੀਹ ਦਿਨ ਪਹਿਲਾਂ ਤੁਸੀਂ ਖਰੀਦ ਕੇ ਕਿਹੜੇ ਰੇਟ ਤੇ ਤੇ ਉਹਨਾਂ ਨੂੰ ਵੇਚਤੀ ਕਿਹੜੇ ਰੇਟ ਤੇ।
ਹੂੰ ਹੂੰ ਕਿਹੜੇ
ਇਹ ਹੇਰਾਫੇਰੀਆਂ ਲਗਾਤਾਰ ਚੱਲਦੀਆਂ ਨੇ। ਔਰ ਜੇ ਆ ਜਿਹੜੇ ਧਰਨੇ ਮੁਜ਼ਾਹਰੇ ਜੇ ਘਟਾਉਣੇ ਨੇ, ਜੇ ਟਕਰਾਅ ਘਟਾਉਣੇ ਨੇ, ਤਾਂ ਇਹ ਸੁਪਰੀਮ ਕੋਰਟ ਦੀ ਜੱਜਮੈਂਟ ਬਿਲਕੁਲ ਵਾਜਬ ਜੱਜਮੈਂਟ ਹੈ ਇਸ ਮਾਮਲੇ ਦੇ ਵਿੱਚ ਕਿ ਤੁਸੀਂ ਇਨਸਾਫ ਦੇ ਤਕਾਜ਼ੇ ਨੂੰ, ਤੁਸੀਂ ਇਕੁਇਟੀ ਦਾ ਜਿਹੜਾ ਮਾਮਲਾ ਹੈ, ਇੱਕ ਬਰਾਬਰੀਅਤ ਦਾ ਮਾਮਲਾ ਹੈ, ਉਹਨੂੰ ਇਹਨਾਂ ਗੱਲਾਂ ਨੂੰ ਜੇ ਧਿਆਨ 'ਚ ਨਹੀਂ ਰੱਖਦੇ ਤਾਂ ਰੌਲੇ ਪੈਣਗੇ। ਦੂਜਾ ਬੰਦਾ ਕਹੂਗਾ ਮੇਰੇ ਨਾਲ ਵਿਤਕਰਾ ਹੋ ਰਿਹਾ, ਤੇ ਵਿਤਕਰਾ ਕਰਕੇ ਫਿਰ ਤੁਸੀਂ ਪੁਲਿਸ ਦੀਆਂ ਡਾਂਗਾਂ ਨਾਲ ਹਟਾ ਵੀ ਦਿਓ, ਫਿਰ ਤੁਸੀਂ ਜ਼ਬਰਦਸਤੀ, ਤਾਂ ਉਹ ਬੰਦਿਆਂ ਦੀਆਂ ਭਾਵਨਾਵਾਂ ਤਾਂ ਤੁਸੀਂ ਆਹਤ ਕਰ ਰਹੇ ਹੋ ਤੇ ਉਹ ਬੰਦੇ ਤਾਂ ਤੁਹਾਡੇ ਖਿਲਾਫ ਲਗਾਤਾਰ ਖੜੇ ਹੋਣਗੇ, ਹੋਰ ਤਾਂ ਕੋਈ ਤਰੀਕਾ ਨਹੀਂ ਹੈ।
ਹੂੰ ਬਿਲਕੁਲ,
ਇਹ ਪੰਜਾਬ ਵਾਲਿਆਂ ਨੂੰ ਵੀ ਔਰ ਪੰਜਾਬ ਦੇ ਵਿੱਚ ਵੀ ਸ਼ਾਇਦ ਉਹ ਜੱਜਮੈਂਟ ਲੈ ਕੇ ਜਿਹੜੇ ਆਹ ਰੌਲੇ ਚੱਲ ਰਹੇ ਨੇ ਭਾਰਤਮਾਲਾ ਪ੍ਰੋਜੈਕਟ ਦੇ, ਸ਼ਾਇਦ ਇਹਦੇ ਚ ਹੈਲਪ ਹੋ ਜੇ ਕੁਛ ਨਾ ਕੁਛ ਉਹ ਬਰਾਬਰੀ ਵਾਲਾ ਤੇ ਬਾਕੀ ਦੇ ਮਾਮਲੇ 'ਚ, ਕਿਉਂਕਿ ਸੁਪਰੀਮ ਕੋਰਟ ਦੀ ਜੱਜਮੈਂਟ ਤਾਂ ਲਾਅ ਬਣਦੀ ਹੈ ਤੇ ਜੇ ਇੱਕ ਸੂਬੇ ਲਈ ਨਹੀਂ ਹੁੰਦੀ ਉਹ ਸਾਰੇ ਸੂਬਿਆਂ ਲਈ।
ਤੁਸੀਂ ਹੂੰ ਹਾਂ ਬਿਲਕੁਲ, ਇਸ ਹਾਂ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਸੁਪਰੀਮ ਕੋਰਟ ਦੀ ਜੱਜਮੈਂਟ ਨੂੰ ਆਧਾਰ ਬਣਾ ਕੇ ਉਹਨਾਂ ਕੇਸਾਂ ਦੀ ਪੈਰਵੀ ਕੀਤੀ ਜਾ ਸਕਦੀ ਹੈ। ਚਲੋ, ਤੁਸੀਂ ਹੇਰਾਫੇਰੀ ਦੀ ਗੱਲ ਕਰ ਰਹੇ ਸੀ, ਇੱਕ ਆ ਅਮਰੀਕਾ ਵਾਲਾ ਟੈਰਿਫ ਵਾਲੀ ਹੇਰਾਫੇਰੀ ਦੀ ਖੂਬ ਚਰਚਾ ਦੁਨੀਆ ਭਰ ਦੇ ਵਿੱਚ, ਤੇ ਭਾਰਤ ਵੀ ਕਹਿੰਦੇ ਉਹਦਾ ਸ਼ਿਕਾਰ ਸੀ, ਪਰ ਭਾਰਤ ਇਸ ਮਸਲੇ ਦੇ ਵਿੱਚ ਹੁਣ ਜਿਵੇਂ ਨਿਬੇੜ ਤੇ ਦਿੱਤਾ ਸੌਦਾ ਜਾਂ ਹੋ ਗਿਆ, ਗੱਲ ਪਟ ਗਈ। ਪਰ ਚੀਨ ਤੇ ਅਮਰੀਕਾ ਵਿਸ਼ਵ ਪੱਧਰ ਦੇ ਉੱਤੇ ਆਹਮੋ ਸਾਹਮਣੇ ਨਜ਼ਰ ਆਉਂਦੇ ਨੇ ਇਸ ਪਹਿਲੂ ਦੇ ਉੱਤੇ। ਚੀਨ ਨੇ ਜਿਵੇਂ ਆਪਣਾ ਕੱਚਾ ਮਾਲ ਡਾਇਰੈਕਟ ਸੋਸ਼ਲ ਮੀਡੀਆ ਤੇ ਪੋਸਟਾਂ ਕਿ ਉਹੀ ਮਾਲ ਹੈ ਜੀ, ਬਿਨਾਂ ਬ੍ਰਾਂਡ ਤੋਂ ਵੀ ਚੱਕ ਲਓ ਜੀ, ਲੋੜ ਹੀ ਨਹੀਂ ਤੁਹਾਨੂੰ ਅਮਰੀਕਾ ਵਾਲਾ ਨਾਲ ਲੈਣ ਦੀ, ਇੰਨਾ ਸਸਤਾ ਦੇਵਾਂਗੇ। ਉਹਦੇ ਨਾਲ ਕਹਿੰਦੇ ਅਮਰੀਕਾ ਤੇ ਅਸਰ ਪਿਆ। ਕੀ ਹੁਣ ਚੀਨ ਤੇ ਅਮਰੀਕਾ ਵਿਚਾਲੇ ਟੈਰਿਫ ਨੂੰ ਲੈ ਕੇ ਕੋਈ ਸਮਝੌਤਾ ਹੋਣ ਜਾ ਰਿਹਾ, ਕੋਈ ਨੇੜਤਾ ਵਧਣ ਜਾ ਰਹੀ ਹੈ, ਕੋਈ ਐਗਰੀਮੈਂਟ ਹੋ ਰਿਹਾ ਜੀ?
ਇਹ ਜਿਹੜੀਆਂ ਸੂਚਨਾਵਾਂ ਨੇ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਜਲਦੀ, ਜਿਹੜੀ ਦੋਨਾਂ ਦੀ, ਕਿ ਟੈਰਿਫ ਵਾਰ 'ਚ ਦੋਨਾਂ ਨੂੰ ਨੁਕਸਾਨ ਹੋਏਗਾ, ਕੀ ਕੀਤਾ ਜਾਏ। ਦੋ ਸੌ ਪੰਤਾਲੀ ਪਰਸੈਂਟ ਅਮਰੀਕਾ ਨੇ ਲਾਤਾ ਸੀ, ਚੀਨ ਨੇ ਆਪਣੇ ਵੱਲੋਂ ਲਾਤਾ ਉਸ ਪੱਧਰ ਦੇ ਉੱਤੇ। ਔਰ ਚੀਨ ਵੀ ਕੋਈ ਛੋਟੀ ਇਕਨੋਮੀ ਨਹੀਂ ਹੈ, ਚੀਨ ਨੇ ਵੀ ਬਹੁਤ ਜਗ੍ਹਾ ਪੈਰ ਪਸਾਰੇ ਹੋਏ ਨੇ। ਜਿਹੜਾ ਗਰੀਬਾਂ ਨੂੰ ਤਾਂ ਤੁਸੀਂ ਵੈਸੇ ਦੱਬ ਲੈਂਦੇ ਹੋ ਜਿਹੜੇ ਮਰਜ਼ੀ ਨੇ, ਸਾਡੇ ਤਾਂ ਇੰਨੀ ਹਿੰਮਤ ਹੈ ਨਹੀਂ, ਸਾਡੇ ਸਾਡੇ ਪ੍ਰਧਾਨ ਮੰਤਰੀ ਇਹ ਕਹਿਣ ਵੀ ਇਹ ਕੀ ਕਰ ਰਹੇ ਹੋ ਤੁਸੀਂ, ਤੇ ਨਹੀਂ ਹੈ। ਅਸੀਂ ਤਾਂ ਵਿੱਚ ਵਿਚਾਲੇ ਮਿੰਨਤ ਤਰਲੇ ਨਾਲ ਮਾੜਾ ਮੋਟਾ ਵੀ ਇੰਨਾ ਕੁ ਤਾਂ ਛੱਡ ਦਿਓ ਜੀ, ਜਿੰਨਾ ਛੱਡਿਆ ਜਾਊਗਾ ਓਨਾ ਕੀ ਹੈ। ਪਰ ਦੂਜੇ ਪਾਸੇ ਤੁਸੀਂ ਦੇਖੋ ਕਿ ਜਿਹੜੇ ਦੇਸ਼ ਨੇ ਜਿਹੜੇ ਖੜ ਰਹੇ ਨੇ ਟਰੰਪ ਖਿਲਾਫ, ਜਿਵੇਂ ਚੀਨ ਵਾਲੇ ਦੀ ਗੱਲ ਹੋ ਰਹੀ ਹੈ ਤੇ ਚੋਣਾਂ ਤੋਂ ਬਾਅਦ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਗਿਆ ਉੱਥੇ ਪਹਿਲੀ ਵਾਰ। ਟਰੰਪ ਨੇ ਕਿਹਾ ਸੀ ਨਾ ਵੀ ਇੱਕ ਇਕਵੰਜਵਾਂ ਦੇਸ਼ ਬਣਾ ਲੈਂਦੇ ਆ, ਆਪ ਸੂਬਾ ਬਣਾ ਲੈਂਦੇ ਆ, ਤੁਹਾਨੂੰ ਤੁਹਾਨੂੰ ਗਵਰਨਰ ਲਾ ਲਾਂਗੇ ਜਿਹੜਾ ਪ੍ਰਾਈਮ ਮਿਨਿਸਟਰ ਹੋਏਗਾ। ਉਹ ਜਾ ਕੇ ਕਹਿ ਕੇ ਆਇਆ, ਕਹਿੰਦਾ ਇਹ ਮਤਲਬ ਮੰਡੀ ਦਾ ਮਾਲ ਨਹੀਂ ਹੈ, ਅਮਰੀਕਾ ਵਿਕਾਊ ਨਹੀਂ ਹੈ, ਤੁਸੀਂ ਰੀਅਲ ਅਸਟੇਟ ਨੂੰ ਚੰਗਾ ਬੜੀ ਚੰਗੀ ਤਰ੍ਹਾਂ ਸਮਝਦੇ ਹੋ। ਟਰੰਪ ਨੂੰ ਕਹਿ ਕੇ ਆਇਆ ਕਿ ਰੀਅਲ ਅਸਟੇਟ 'ਚ ਬਾਜ਼ਾਰੀ ਮੁੱਲ ਹੁੰਦਾ ਕਿਸੇ ਚੀਜ਼ ਦਾ, ਮੇਰਾ ਦੇਸ਼ ਵਿਕਾਊ ਨਹੀਂ ਹੈ। ਇਹ ਸਾਰੇ ਮਾਮਲੇ ਦੇ ਵਿੱਚ ਇਹ ਸਟੈਂਡ ਹੁੰਦੇ ਨੇ ਕੰਟਰੀਜ਼ ਦੇ ਜਿਹੜੇ ਸਟੈਂਡ ਲਏ ਜਾਂਦੇ ਨੇ। ਹਾਲਾਂਕਿ ਅਮਰੀਕਾ ਦੇ ਵਿੱਚ ਕੈਨੇਡਾ ਨਾਲ ਚ ਲਿਬਰਲ ਪਾਰਟੀ ਜਿੱਤ ਵੀ ਤਾਂ ਹੀ ਗਈ ਕਿਉਂਕਿ ਅਮਰੀਕਾ ਨੇ ਇਹ ਤਾਨਾ ਮਾਰਿਆ ਹੋਇਆ ਸੀਗਾ, ਨਹੀਂ ਤਾਂ ਉਹਦਾ ਗ੍ਰਾਫ ਬਹੁਤ ਨੀਚੇ ਸੀਗਾ। ਇਸ ਲਈ ਜਿਹੜੀ ਦਾਦਾਗਿਰੀ ਹੈ ਇਹ ਬਹੁਤ ਜ਼ਿਆਦਾ ਨਹੀਂ ਚੱਲਦੀ ਇਹਨਾਂ ਕੰਟਰੀਜ਼ ਤੇ ਵੀ ਜਿਹੜੇ ਸਾਡੇ ਨੇ। ਅਮਰੀਕਾ ਨੇ ਲਾ ਕੇ ਨੱਬੇ ਦਿਨ ਅਜੇ ਛੂਟ ਦੇਤੀ, ਫੇਰ ਹੁਣ ਉਹ ਨੱਬੇ ਦਿਨ 'ਚ ਉਹ ਝਟਕਾ ਦੇ ਰਹੇ ਆ, ਝਟਕਾ ਦੇ ਕੇ ਕਹਿ ਰਿਹਾ ਕਿ ਕੁਝ ਸਰੈਂਡਰ ਕਰ ਜਾਣਗੇ ਉਸ ਝਟਕੇ 'ਚ, ਫਿਰ ਉਹਨਾਂ ਨਾਲ ਕਰ ਲਾਂਗੇ, ਇਹ ਤੋਂ ਬਾਅਦ ਫਿਰ ਇੱਕ ਝਟਕਾ ਦਿਆਂਗੇ। ਇਹ ਨੈਗੋਸ਼ੀਏਸ਼ਨ ਦਾ ਜਿਹੜੇ ਤਕੜੀਆਂ ਧਿਰਾਂ ਨੇ ਉਹ ਐਂ ਵੀ ਕਰਦੀਆਂ ਨੇ ਵੀ ਬਿਲਕੁਲ ਤੋੜੋ ਵੀ ਨਾ, ਇੱਕ ਵਾਰ ਹਿਲਜੁਲ ਪੈਦਾ ਕਰਕੇ ਕੁਝ ਨੂੰ ਮਨਾ ਲਓ, ਫਿਰ ਅਗਲਾ, ਫਿਰ ਅਗਲਾ, ਫਿਰ ਅਗਲਾ। ਜਿਹੜਾ ਜ਼ਿਆਦਾ ਤਕੜੇ ਨੇ ਉਹਨਾਂ ਨਾਲ ਵਿੱਚ ਸਹਿਮਤੀ ਕਰ ਲਓ ਵੀ ਚਲੋ। ਇਹੋ ਜਿਹੀ ਹਾਲ ਹੈ, ਈਸਟ ਇੰਡੀਆ ਕੰਪਨੀ ਆਈ ਇੱਥੇ, ਸਾਰੇ ਰੌਲਾ ਰੂਲਾ, ਉਧਰ ਗਾਹਾਂ ਮਹਾਰਾਜਾ ਰਣਜੀਤ ਸਿੰਘ ਬੈਠਾ ਸੀ ਤੇ ਨੱਬੇ ਸਾਲ ਡਿਲੇ ਹੋ ਗਈ, ਸੌ ਸਾਲ, ਵੀ ਚੱਲ ਕੋਈ ਨਹੀਂ, ਜਦੋਂ ਇਹ ਜਾਊਗਾ ਉਦੋਂ ਦੇਖ ਲਾਂਗੇ। ਰਜਿਸਟੈਂਸ ਦੀਆਂ ਇਹ ਗੱਲਾਂ ਹੁੰਦੀਆਂ ਨੇ ਜਦੋਂ ਤੁਸੀਂ ਇਹ ਗੱਲ ਗੱਲ ਕਰਦੇ ਹੋ। ਔਰ ਇਹ ਬਿਲਕੁਲ ਹੀ ਹੁਣ ਕੋਈ ਦੁਨੀਆ ਜਿਹੜੀ ਇਸ ਲੈਵਲ ਤੇ ਬਣ ਗਈ ਹੈ, ਕਹਿੰਦੇ ਨੇ ਡਰਦੇ ਨੂੰ ਵੀ ਡਰਾਉਂਦੀ ਹੈ, ਤੇ ਇਹਦੇ 'ਚ ਜੇ ਤੁਸੀਂ ਥੋੜਾ ਬਹੁਤ ਆਪਣੀ ਲੌਜੀਕਲੀ ਗੱਲ ਦੁਨੀਆ 'ਚ ਰੱਖਦੇ ਹੋ, ਆਲੇ ਦੁਆਲੇ ਜਾਂਦੇ ਹੋ, ਤਾਂ ਤੁਸੀਂ ਵੀ ਆਪਣੇ ਬੰਦਿਆਂ ਦਾ ਕੋਈ ਫਾਇਦਾ ਕਰ ਸਕਦੇ ਹੋ। ਭਾਰਤ ਨੂੰ ਇਹ ਥੋੜਾ ਜਿਹਾ ਡਰ ਹੈ ਹਜੇ ਭਾਰਤੀ ਲੋਕਾਂ ਨੂੰ ਕਿ ਫ੍ਰੀ ਮਾਰਕੀਟ ਦਾ ਸਮਝੌਤਾ ਅੰਦਰ ਖਾਤੇ ਅਮਰੀਕਾ ਨਾਲ ਨਾ ਹੋ ਜੇ, ਕਿਉਂਕਿ ਦੋਸਤੀ ਬੜੀ ਹੈ ਸਾਡੇ ਪ੍ਰਾਈਮ ਮਿਨਿਸਟਰ ਤੇ ਪ੍ਰੈਜ਼ੀਡੈਂਟ ਉਹਦੀ।
ਬਸ ਬਸ
ਔਰ ਇਹ ਅੱਖ 'ਚ ਅੱਖ ਪਾ ਕੇ ਜਿਹੜੀ ਗੱਲ ਕਰਨ ਵਾਲੀ ਹੈ ਉਹ ਹੈ ਕਿ ਇਹ ਦੋ ਗੱਲਾਂ ਤੋਂ ਲੱਗਦੀ ਹੈ, ਕਿਉਂਕਿ ਕੈਨੇਡਾ ਦੇ ਮਾਮਲੇ 'ਚ ਅਸੀਂ ਜਿੰਨਾ ਰਿਐਕਟ ਕੀਤਾ, ਡਿਪਲੋਮੇਟ ਵਾਪਸ ਬੁਲਾਏ, ਬਾਕੀ ਚੀਜ਼ਾਂ ਕੀਤੀਆਂ, ਉਹ ਜਿਹਾ ਕਿ ਯੂ ਐਸ ਦੇ ਵਿੱਚ ਸੀਗਾ, ਉਹਦੇ ਤੇ ਅਸੀਂ ਨਹੀਂ ਜ਼ਿਆਦਾ ਗੱਲ ਕੀਤੀ।
ਨਹੀਂ ਬੋਲੇ। ਹੂੰ ਹੂੰ
ਇਸੇ ਤਰ੍ਹਾਂ ਚਾਈਨਾ ਨਾਲ ਵੀ ਅਸੀਂ ਚੁੱਪ ਕਰ ਜਾਂਦੇ ਹਾਂ, ਥੋੜਾ ਤਕੜੇ ਤੋਂ ਜਿਹੜਾ ਗੁਰੇਜ਼ ਹੁੰਦਾ ਜਿਹੜਾ, ਉਹ ਇੱਕ ਅਪਰੋਚ ਦੇ ਸਵਾਲ ਹੁੰਦੇ ਨੇ।
ਹੂੰ
ਇਸ ਅਪਰੋਚ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਲੋਕਾਂ ਨੂੰ ਇਹ ਲੱਗਦਾ ਵੀ ਸਾਡਾ ਕੋਈ ਸਮਝੌਤਾ ਅੰਦਰ ਖਾਤੇ ਨਾ ਹੋ ਜੇ, ਦਿਖਾ ਕੇ ਕਰਿਓ ਜੀ, ਆਲ ਪਾਰਟੀ ਮੀਟਿੰਗ ਬੁਲਾ ਲਿਓ ਇਹ ਤੋਂ ਪਹਿਲਾਂ, ਬਰੀਫ ਕਰਿਓ ਉਹਦੇ 'ਚ, ਜਾਂ ਪਾਰਲੀਮੈਂਟ ਨੂੰ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਉਹ ਕੀ ਰਿਹਾ।
ਹੋ ਜਾਵੇ, ਬਿਲਕੁਲ। ਹੂੰ ਚਲੋ ਸ਼ੁਕਰੀਆ ਸਰਦਾਰ ਹਰਮੀਤ ਸਿੰਘ ਜੀ, ਤੁਸੀਂ ਤਾਜ਼ਾ ਸਥਿਤੀ ਤੋਂ ਸਭ ਨੂੰ ਜਾਣੂ ਕਰਾਇਆ। ਫਿਰ ਪਰਤਾਂਗੇ ਅਸੀਂ, ਤੁਸੀਂ ਵੇਖਦੇ ਰਹੋ ਪੁਲਾਂਘ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।